ਆ ਝਾੜੂ ਦੇ ਕਰਤੂਤ ਵੇਖੋ, ਫਿਰ ਗੱਲ ਕਰਦੇ ਆ।
ਉਸਤਾਦ, ਇੱਕ ਗੱਲ ਨਹੀਂ ਸਮਝ ਆਈ, ਇਹ ਨੰਬਰਾਂ ਤੇ ਚੇਪੀਆਂ ਕਾਹਤੋਂ ਲਾਈਆਂ?
टेप वही लगाई है, इसे मत छुटो ना।
ਕਿਉਂ ਲਾਈ ਆ?
ये उनसे बूझो, अभी आ रहे हैं।
ਕਿਹਨਾਂ ਤੋਂ? ਸਾ- ਸਾਰੀਆਂ ਗੱਡੀਆਂ ਤੇ ਚੇਪੀਆਂ ਕਾਹਤੋਂ ਲਾਈਆਂ? ਇਸ ਤੇ ਵੀ ਲਾਈ ਆ, ਇਸ ਤੇ ਵੀ ਲਾਈ ਆ। ਇਹ ਸਾਰੀਆਂ ਗੱਡੀਆਂ ਯੂਪੀ ਦੀਆਂ ਨੇ। ਇਸ ਤੇ ਵੀ ਲਾਈ ਆ ਯੂਪੀ।
ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਹੋਵੇ, ਸਰਕਾਰ ਮਨਾ ਰਹੀ ਹੋਵੇ, ਤਾਂ ਫਿਰ ਗੱਡੀਆਂ ਤੇ ਨੰਬਰਾਂ ਤੇ ਚੇਪੀਆਂ ਕਾਹਤੋਂ? ਡਰ ਕਿਹੜੀ ਗੱਲ ਦਾ ਹੈ? ਚੋਰੀ ਕਿਹੜੀ ਗੱਲ ਦੀ ਆ? ਹੱਦ ਹੋ ਗਈ। ਇਹਨਾਂ ਨੇ ਜੋ ਸਮਾਗਮ ਦੀ ਬੇਅਦਬੀ ਕੀਤੀ ਆ ਝਾੜੂ।